ਯੋਗਰਾਜ ਸਿੰਘ ਸਪੁੱਤਰ ਸ਼ਹੀਦ ਬਾਬਾ ਦੀਪ ਸਿੰਘ ਜੀ ਦੀ ਫਤਿਹ ਸਾਰੇ ਕਬੂਲ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਡੀ ਪੰਜਾਬੀ ਫਿਲਮ ਲੱਗੀ ਹੈ ਕੁੜੀ ਹਰਿਆਣੇ ਵੱਲ ਦੀ। ਬਹੁਤ ਸੋਹਣੀ ਫਿਲਮ ਬਣਾਈ ਹੈ। ਉਹ ਪੰਜਾਬੀ ਫਿਲਮ ਹੈ ਔਰ ਆਪਣੇ ਪੰਜਾਬ ਦੇ ਕਲਚਰ ਨੂੰ ਦਰਸਾਉਂਦੀ ਹੈ। ਜਦ ਪੰਜਾਬ ਇੱਕ ਹੁੰਦਾ ਸੀ, ਹਿਮਾਚਲ, ਰਾਜਸਥਾਨ, ਹਰਿਆਣਾ, ਦਿੱਲੀ ਤੱਕ ਸਰਹੱਦ ਪੰਜਾਬ ਦੀ ਲੱਗਦੀ ਸੀ ਤੇ ਉਹ ਪੰਜਾਬੀਅਤ ਦੇ ਵਿੱਚ ਬੜੀਆਂ ਬੋਲੀਆਂ ਸੀ, ਜਿਹੜੀਆਂ ਬੋਲੀਆਂ ਅਸੀਂ ਹਰਿਆਣੇ ਦੀ ਪਾਈ ਹੈ। ਹਰਿਆਣੇ ਤੇ ਪੰਜਾਬ ਨੂੰ ਇੱਕ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੇ ਮੈਂ ਸਾਰੇ ਪੰਜਾਬੀਆਂ ਨੂੰ, ਸਾਰੇ ਜਿਹੜੇ ਆਪਣੇ ਪਿੰਡਾਂ 'ਚ ਰਹਿੰਦੇ ਨੇ ਬੰਦੇ, ਸ਼ਹਿਰਾਂ 'ਚ ਰਹਿੰਦੇ ਨੇ, ਹਰ ਵਰਗ ਦੇ, ਹਰ ਧਰਮ ਦੇ ਬੰਦਿਆਂ ਨੂੰ ਜ਼ਰੂਰ ਆਖੂੰਗਾ ਵੀ ਤੁਸੀਂ ਜਾ ਕੇ ਇਸ ਫਿਲਮ ਨੂੰ ਦੇਖ ਕੇ ਆਓ। ਤੁਹਾਨੂੰ ਇਹ ਫਿਲਮ ਬਹੁਤ ਚੰਗੀ ਲੱਗੂਗੀ। ਬੜੀ ਸ਼ਿੱਦਤ ਨਾਲ ਤੇ ਬੜੇ ਪਿਆਰ ਨਾਲ ਫਿਲਮ ਬਣਾਈ ਹੈ। ਔਰ ਪਵਨ ਗਿੱਲ ਜੀ ਸਾਡੇ ਪ੍ਰੋਡਿਊਸਰ ਨੇ, ਜਿਨ੍ਹਾਂ ਨੇ ਬਹੁਤ ਰੀਝ ਨਾਲ ਪਿਕਚਰ ਬਣਾਈ ਹੈ, ਬਹੁਤ ਪਿਆਰੇ ਇਨਸਾਨ ਨੇ। ਤੇ ਸਾਡੇ ਰਕੇਸ਼ ਧਵਨ ਜੀ ਬਹੁਤ ਖੂਬਸੂਰਤ ਡਾਇਰੈਕਟਰ ਨੇ। ਐਮੀ ਵਿਰਕ ਜੀ ਨੇ ਵਿੱਚ, ਸੋਨਮ ਜੀ ਨੇ ਵਿੱਚ, ਯਸ਼ਪਾਲ ਜੀ ਨੇ ਬਹੁਤ ਬਿਹਤਰੀਨ ਕੰਮ ਕੀਤਾ ਹੈ ਕਲਾਕਾਰਾਂ ਨੇ। ਤੇ ਮੈਂ ਹਮੇਸ਼ਾ ਉਮੀਦ ਕਰਦਾ ਕਿ ਜਦ ਵੀ ਕੋਈ ਪੰਜਾਬੀ ਫਿਲਮ ਲੱਗੇ, ਤੁਸੀਂ ਹੁੰਮ ਹੁਮਾ ਕੇ ਦੇਖ ਕੇ ਆਇਆ ਕਰੋ। ਇਹ ਫਿਲਮ ਨੂੰ ਇੱਕ ਬੱਚਾ ਵੀ 5 ਸਾਲ ਦਾ ਦੇਖ ਸਕਦਾ, ਪਰਿਵਾਰਕ ਰੂਪ ਦੇ ਸਾਰੇ ਬੱਚੇ ਦੇਖ ਸਕਦੇ ਨੇ। ਜ਼ਰੂਰ ਜਾ ਕੇ ਆਓ, ਤੁਹਾਨੂੰ ਇਹ ਫਿਲਮ ਬਹੁਤ ਪਸੰਦ ਆਊਗੀ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਪੰਜਾਬੀ ਫਿਲਮ ਨੂੰ ਦੇਖਣ ਜ਼ਰੂਰ ਜਾਇਆ ਕਰੋ। ਇਹ ਜਿਹੜੀ ਫਿਲਮ ਹੈ ਕੁੜੀ ਹਰਿਆਣੇ ਵੱਲ ਦੀ, ਇੱਕ ਬਾਕਮਾਲ ਫਿਲਮ ਹੈ, ਮੇਰੀ ਜ਼ਿੰਦਗੀ ਦੀ ਇੱਕ ਬਿਹਤਰੀਨ ਫਿਲਮ ਹੈ। ਮੈਂ ਵੀ ਇਹਦੇ ਵਿੱਚ ਕੰਮ ਕੀਤਾ, ਤੁਹਾਨੂੰ ਬਹੁਤ ਪਸੰਦ ਆਊਗਾ। ਜ਼ਰੂਰ ਜਾਇਓ, ਹੁੰਮ ਹੁਮਾ ਕੇ ਸਾਨੂੰ ਦੱਸਿਓ ਤੁਹਾਨੂੰ ਫਿਲਮ ਕੈਸੀ ਲੱਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਬਹੁਤ ਬਹੁਤ ਪਿਆਰ, ਸਤਿਕਾਰ, ਮਾਣ, ਇੱਜ਼ਤ, ਸਾਰੇ ਧਰਮਾਂ ਨੂੰ ਸਤਿਕਾਰ, ਸੀਸ ਝੁਕਦਾ ਹੈ, ਸਾਰੇ ਵਰਗ ਦੇ ਬੰਦਿਆਂ ਨੂੰ ਸਤਿਕਾਰ। ਇਹ ਫਿਲਮ ਸਾਰਿਆਂ ਵਾਸਤੇ ਬਣਾਈ ਹੈ, ਸੋ ਜ਼ਰੂਰ ਜਾ ਕੇ ਦੇਖ ਕੇ ਆਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।